ਸ੍ਰੀ ਜਪੁਜੀ ਸਾਹਿਬ ਜੀ ਦੇ ਪਾਠ ਉਪਰੰਤ ਸਰਬੱਤ ਦੇ ਭਲੇ ਦੇ ਲਈ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੈ ਮਨ ਬਿਸਰਾਮ ਦੇ ਮਹਾਵਾਕ ਅਨੁਸਾਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਪ ਜੀਆਂ ਨੇ ਸਰਵਣ ਕੀਤੇ ਨੇ। ਉਪਰੰਤ ਰੋਜ਼ਾਨਾ ਦੀ ਤਰ੍ਹਾਂ ਜੋ ਕਥਾ ਵਿਚਾਰ ਚੱਲਦੀ ਆ ਰਹੀ ਹੈ ਭੱਟ ਸਾਹਿਬਾਨਾਂ ਦੀ, ਕੱਲ੍ਹ ਆਪ ਜੀਆਂ ਨੇ ਮਥੁਰਾ ਭੱਟ ਜੀ ਉਹਨਾਂ ਦਾ ਜੀਵਨ ਅਤੇ ਉਹਨਾਂ ਦੇ ਸਵਈਆਂ ਦੀ ਵਿਚਾਰ ਸਰਵਣ ਕੀਤੀ ਸੀ। ਅੱਜ ਭੱਟ ਜਾਲਪ ਜੀ ਉਹਨਾਂ ਦੇ ਪਿਛੋਕੜ ਅਤੇ ਉਹਨਾਂ ਦੇ ਸਵਈਆਂ ਦੀ ਵਿਚਾਰ ਕਰਾਂਗੇ। ਭੱਟ ਜਾਲਪ ਜੀ ਵੀ ਭੱਟ ਭਿੱਖਾ ਜੀ ਦੇ ਸੁਪੁੱਤਰ ਨੇ। ਭੱਟ ਕੀਰਤ ਭੱਟ ਮਥੁਰਾ ਜੀ ਦੇ ਭਰਾ ਨੇ। ਭੱਟ ਭਿੱਖਾ ਭਿੱਖਾ ਜੀ ਦੇ ਤਿੰਨ ਸੁਪੁੱਤਰ, ਭੱਟ ਮਥੁਰਾ ਜੀ, ਭੱਟ ਕੀਰਤ ਜੀ ਤੇ ਭੱਟ ਜਾਲਪ ਜੀ। ਇਹ ਵੀ ਭੱਟ ਜਾਲਪ ਜੀ ਵੀ ਆਪਣੇ ਪਿਤਾ ਦੇ ਨਾਲ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਸ਼ਰਨ ਦੇ ਵਿੱਚ ਆਏ। ਸਤਿਗੁਰੂ ਜੀਆਂ ਤੋਂ ਸਿੱਖਿਆ ਪ੍ਰਾਪਤ ਕੀਤੀ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਗੁਰੂ ਧਾਰਨ ਕੀਤਾ। ਸੋ ਭੱਟ ਜਾਲਪ ਜੀ ਨੇ ਸਤਿਗੁਰੂ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੀ ਪ੍ਰਥਾਏ ਉਸਤਤ ਕਰਦਿਆਂ ਹੋਇਆਂ ਤਿੰਨ ਸਵਈਏ ਜਿਹੜੇ ਨੇ ਭੱਟ ਜਾਲਪ ਜੀ ਨੇ ਉਚਾਰਨ ਕੀਤੇ ਨੇ। ਤਿੰਨ ਸਵਈਏ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਵਿੱਚ ਭੱਟ ਜਾਲਪ ਜੀ ਦੇ ਦਰਜ ਨੇ। ਤਿੰਨੇ ਸਵਈਏ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੀ ਉਸਤਤ ਕਰਦਿਆਂ ਹੋਇਆਂ ਭੱਟ ਜਾਲਪ ਜੀ ਨੇ ਉਚਾਰਨ ਕੀਤੇ ਨੇ। ਸੋ ਇਸੇ ਤਰ੍ਹਾਂ ਦਸਵਾਂ, ਗਿਆਰ੍ਹਵਾਂ ਤੇ ਬਾਰ੍ਹਵਾਂ ਸਵਈਆ ਜਿਹੜਾ ਹੈ ਉਹ ਭੱਟ ਸਾਹਿਬਾਨ ਭੱਟ ਜਾਲਪ ਜੀ ਦਾ ਉਚਾਰਨ ਕੀਤਾ ਹੋਇਆ। ਇਹ ਪਾਵਨ ਪਵਿੱਤਰ ਤਿੰਨ ਸਵਈਏ ਨੇ। ਸੋ ਜਿਨ੍ਹਾਂ ਦੇ ਵਿੱਚ ਉਸਤਤ ਕਰਦਿਆਂ ਹੋਇਆਂ ਅਤੇ ਬੇਨਤੀ ਜੋਦੜੀ ਕਰਦਿਆਂ ਹੋਇਆਂ ਉਚਾਰਨ ਕੀਤੇ ਨੇ।
ਭੱਟ ਜਾਲਪ ਜੀ ਫਰਮਾਨ ਕਰਦੇ ਨੇ, ਚਰਨ ਤਾ ਪਰ ਸਖਿਅਤ ਚਰਨ ਗੁਰ ਅਮਰ ਪਵਲ ਰਹੇ। ਕਹਿੰਦੇ ਚਰਨ ਜਿਹੜੇ ਨੇ ਉਹੀ ਚਰਨ ਚੰਗੀ ਤਰ੍ਹਾਂ ਸਖਾਰਥੇ ਭਾਵ ਸਫਲੇ ਨੇ, ਜੋ ਚਰਨ ਗੁਰੂ ਅਮਰਦਾਸ ਜੀ ਦੇ ਰਾਹ ਤੇ ਤੁਰਦੇ ਹਨ। ਚਰਨ ਕਹਿੰਦੇ ਉਹੀ ਸਫਲੇ ਨੇ, ਉਹੀ ਸੰਗਤਾਂ ਦੇ ਚਰਨ ਸਫਲੇ ਨੇ ਜਿਹੜੇ ਚਰਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੇ ਰਾਹ ਤੇ ਤੁਰਦੇ ਨੇ। ਰਾਹ ਤੇ ਭਾਵ ਉਹਨਾਂ ਦੀ ਸਿੱਖਿਆ ਤੇ ਚੱਲਦੇ ਨੇ। ਸਤਿਗੁਰੂ ਜੀਆਂ ਦੀ ਸਿੱਖਿਆ ਤੇ ਚੱਲਣ ਵਾਲੇ ਚਰਨ ਜਿਹੜੇ ਨੇ, ਭੱਟ ਸਾਹਿਬਾਨ ਜੀ ਕਹਿੰਦੇ ਉਹੀ ਸਫਲੇ ਨੇ। ਅੱਗੇ ਫਰਮਾਨ ਕਰਦੇ ਨੇ, ਹੱਥ ਤਾ ਪਰ ਸਖਿਅਤ ਹੱਥ ਲੱਗੇ ਗੁਰ ਅਮਲ ਅਮਰ ਪਏ। ਕਹਿੰਦੇ ਹੱਥ ਉਹੀ ਸਫਲੇ ਹਨ ਜੋ ਹੱਥ ਗੁਰੂ ਅਮਰਦਾਸ ਜੀ ਦੇ ਚਰਨਾਂ ਨੂੰ ਲੱਗਦੇ ਹਨ। ਆਖੋ ਸਤਨਾਮ। ਹੱਥ ਉਹੀ ਸਫਲੇ ਨੇ ਜਿਹੜੇ ਹੱਥ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਨੂੰ ਲੱਗਦੇ ਨੇ। ਜਦੋਂ ਅਸੀਂ ਮੱਥਾ ਟੇਕਦੇ ਹਾਂ ਸਤਿਗੁਰੂ ਜੀ ਨੇ ਹਜ਼ੂਰੀ ਦੇ ਵਿੱਚ, ਦੋਨੋਂ ਹੱਥ ਦੀਆਂ ਤਲੀਆਂ ਜਿਹੜੀਆਂ ਉਹ ਥੱਲੇ ਲਾ ਕਰਕੇ ਮੱਥਾ ਟੇਕਿਆ ਜਾਂਦਾ, ਫਿਰ ਮਸਤਕ ਲਾਈਦਾ। ਇਹ ਹਸਤ ਜਿਹੜੇ ਨੇ ਸਫਲੇ ਹੁੰਦੇ ਨੇ, ਹੱਥ ਸਫਲੇ ਹੁੰਦੇ ਨੇ ਗੁਰੂ ਦੇ ਚਰਨਾਂ ਨੂੰ ਪਰਸ ਕਰਕੇ ਜਦੋਂ ਮੱਥਾ ਟੇਕਦੇ ਆ। ਹੱਥ ਤਾਂ ਪਰ ਸਖੀਅਤ ਹੱਥ ਲੱਗੇ ਗੁਰ ਅਮਲ ਪਾਏ ਅਮਰ ਪਾਏ। ਕਹਿੰਦੇ ਉਹੀ ਹੱਥ ਸਫਲੇ ਨੇ ਜੋ ਗੁਰੂ ਅਮਰਦਾਸ ਜੀ ਦੇ ਚਰਨਾਂ ਨੂੰ ਲੱਗਦੇ ਨੇ। ਅੱਗੇ ਫਰਮਾਨ ਕਰਦੇ ਨੇ, ਜਿਹੀ ਤਾ ਪਰ ਸਖੀਅਤ ਜਿਹੀ ਗੁਰ ਅਮਰ ਭਣੀਜੈ। ਜੀ ਕਹਿੰਦੇ ਨੇ ਜੀਭਾ ਨੂੰ, ਰਸਨਾ। ਕਹਿੰਦੇ ਜੀਭ ਉਹੀ ਸਫਲੀ ਹੈ ਜੋ ਗੁਰੂ ਅਮਰਦਾਸ ਜੀ ਨੂੰ ਸਲਾਉਂਦੀ ਹੈ। ਜੀਭਾ ਜਿਹੜੀ ਨਾ, ਭੱਟ ਸਾਹਿਬਾਨ ਜੀ ਕਹਿੰਦੇ ਨੇ, ਕਹਿੰਦੇ ਉਹੀ ਸਫਲੀ ਹੈ ਰਸਨਾ ਜੀਭਾ, ਜੇ ਜੀਭਾ ਦੇ ਨਾਲ ਗੁਰੂ ਦੇ ਗੁਣ ਗਾਇਨ ਕਰਦਾ ਆ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੀ ਸਿਫਤ ਸਲਾਹ ਕਰਨ ਵਾਲੀ ਉਹੀ ਰਸਨਾ ਜਿਹੜੀ, ਉਹ ਜੀਭਾ ਜਿਹੜੀ ਹੈ, ਭੱਟ ਸਾਹਿਬਾਨ ਜੀ ਕਹਿੰਦੇ ਉਹੀ ਸਫਲੀ ਹੈ, ਉਹੀ ਸਫਲੀ। ਅੱਗੇ ਫਰਮਾਨ ਕਰਦੇ, ਨੈਣ ਤਾਂ ਪਰ ਸਖਿਅਤ ਨੈਣ ਗੁਰ ਅਮਰ ਪਖੀਜੈ। ਨੈਣ ਕਹਿੰਦੇ ਨੇ ਅੱਖਾਂ ਨੂੰ, ਕਹਿੰਦੇ ਨੈਣ ਅੱਖਾਂ, ਕਹਿੰਦੇ ਅੱਖਾਂ ਉਹੀ ਸਫਲੀਆਂ ਹਨ ਜਿਨ੍ਹਾਂ ਅੱਖਾਂ ਨਾਲ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰੀਦੇ ਨੇ। ਆਖੋ ਸਤਨਾਮ। ਅੱਖਾਂ ਉਹੀ ਸਫਲੀਆਂ ਨੇ ਜਿਨ੍ਹਾਂ ਅੱਖਾਂ ਦੇ ਨਾਲ ਗੁਰੂ ਦੇ ਦਰਸ਼ਨ ਦਿਦਾਰੇ ਹੁੰਦੇ ਨੇ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦਰਸ਼ਨ ਕਰਦੇ, ਸਤਿਗੁਰੂ ਜੀ ਪ੍ਰਤੱਖ ਦਰਸ਼ਨ ਦੇ ਰਹੇ ਨਾ। ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਹੈ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ, ਆਤਮਿਕ ਜੋਤ।
ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਦਰਸ਼ਨ ਕਰ ਰਹੇ ਹੋ। ਸ੍ਰੀ ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹਦੇ ਆ, ਸੁਣਦੇ ਆ, ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੇ ਪ੍ਰਤੱਖ ਦਰਸ਼ਨ ਹੁੰਦੇ ਨੇ ਗੁਰਬਾਣੀ 'ਚ, ਕਿਉਂਕਿ ਸ਼ਬਦ ਹੀ ਗੁਰੂ ਹੈ। ਨੈਣ ਤਾਂ ਪਰ ਸਖਿਅਤ ਨੈਣ ਗੁਰ ਅਮਰ ਪਖੀਜੈ। ਕਹਿੰਦੇ ਅੱਖਾਂ ਉਹੀ ਸਫਲੀਆਂ ਹਨ ਜਿਨ੍ਹਾਂ ਅੱਖਾਂ ਨਾਲ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਨੂੰ ਵੇਖੀਦਾ ਹੈ, ਦਰਸ਼ਨ ਕਰੀਦੇ ਨੇ। ਅੱਗੇ ਫਰਮਾਨ ਕਰਦੇ ਨੇ, ਸ਼ਰਵਣ ਤਾ ਪਰ ਸਖਿਅਤ ਸ਼ਰਵਣ ਗੁਰ ਅਮਰ ਸੁਣੀਜੈ। ਸ਼ਰਵਣ ਕਹਿੰਦੇ ਨੇ ਕੰਨਾਂ ਨੂੰ। ਕਹਿੰਦੇ ਕੰਨ ਉਹੀ ਸਫਲੇ ਹਨ ਜਿਨ੍ਹਾਂ ਕੰਨਾਂ ਦੇ ਨਾਲ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੀ ਸੋਭਾ ਸੁਣੀਦੀ ਹੈ। ਕੰਨ ਉਹ ਸਫਲੇ ਨੇ। ਆਪ ਜੀ ਸਵਈਆਂ ਦੀ ਵਿਚਾਰ ਸਰਵਣ ਕਰ ਰਹੇ ਹੋ, ਸਵਈਆਂ ਦੇ ਵਿੱਚ ਕੀ ਹੈ? ਗੁਰੂ ਪਾਤਸ਼ਾਹ ਦੀ ਉਸਤਤ ਕੀਤੀ ਹੈ, ਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੀ। ਸਵਈਏ ਜਿਹੜੇ ਆਪ ਜੀ ਸਰਵਣ ਕਰ ਰਹੇ ਹੋ, ਤੇ ਪਾਤਸ਼ਾਹ ਕਹਿੰਦੇ ਇਸ ਦੇ ਨਾਲ ਕੀ ਹੁੰਦਾ ਆ? ਕੰਨ ਸਫਲੇ ਹੁੰਦੇ ਨੇ। ਕੰਨ ਉਹੀ ਸਫਲੇ ਆ ਜਿਹੜੇ ਗੁਰੂ ਦੀ ਉਸਤਤ ਸੁਣਦੇ ਨੇ। ਕੰਨ ਉਹੀ ਸਫਲ ਨੇ ਜਿਨ੍ਹਾਂ ਕੰਨਾਂ ਦੇ ਨਾਲ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਸੋਭਾ ਸੁਣੀ ਜਾਂਦੀ ਹੈ। ਫਿਰ ਅੱਗੇ ਫਰਮਾਨ ਕਰਦੇ ਨੇ, ਸਖੀਅਤ ਸੋ ਹੀਓ ਜਿਤ ਹੀਏ ਬਸੈ ਗੁਰ ਅਮਰਦਾਸ ਨਿਜ ਜਗਤ ਪਿਤ। ਕਹਿੰਦੇ ਹੁਣ ਹਿਰਦਾ ਕਿਹੜਾ ਸਫਲਾ ਆ? ਉਹੀ ਹਿਰਦਾ ਸੁਖਾਰਥਾ ਹੈ, ਉਹੀ ਸਫਲਾ ਹੈ ਜਿਸ ਹਿਰਦੇ ਵਿੱਚ ਜਗਤ ਦਾ ਪਿਤਾ, ਜਗਤ ਦੇ ਪਿਤਾ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ, ਜਿਸ ਹਿਰਦੇ ਵਿੱਚ ਗੁਰੂ ਪਾਤਸ਼ਾਹ ਵਸਦੇ ਨੇ, ਹਿਰਦਾ ਵੀ ਉਹੀ ਸਫਲਾ ਆ। ਹਿਰਦਾ ਉਹੀ ਸਫਲਾ ਆ। ਅਸੀਂ ਕਹਿੰਦੇ ਵੀ ਸਾਡਾ ਹਿਰਦਾ ਬੜਾ ਸ਼ੁੱਧ ਆ। ਕਿਸੇ ਨੂੰ ਕਹੀਏ ਵੀ ਗੁਰੂ ਵਾਲਾ ਬਣ ਜਾ, ਉਹ ਕਹਿੰਦਾ ਬਸ ਹਿਰਦਾ ਸ਼ੁੱਧ ਹੋਣਾ ਚਾਹੀਦਾ। ਹਿਰਦਾ ਕਿਵੇਂ ਸ਼ੁੱਧ ਹੋਣਾ? ਹਿਰਦਾ ਤੇ ਸ਼ੁੱਧ ਆ ਗੁਰੂ ਵਾਲੇ ਬਣ ਕਰਕੇ ਗੁਰੂ ਦੀ ਉਸਤਤ ਕਰਦੇ ਆ, ਨਾਮ ਜਪਦੇ ਆ। ਜਿਸ ਹਿਰਦੇ ਵਿੱਚ ਗੁਰੂ ਵਸਦਾ ਆ ਨਾ, ਜਿਸ ਹਿਰਦੇ ਵਿੱਚ ਗੁਰੂ ਪਾਤਸ਼ਾਹ ਵਸਦਾ ਆ, ਉਹੀ ਹਿਰਦਾ ਸ਼ੁੱਧ ਆ, ਉਹੀ ਹਿਰਦਾ ਸਫਲ ਆ। ਸੋ ਭੱਟ ਸਾਹਿਬਾਨ ਜੀ ਫਰਮਾਨ ਕਰਦੇ ਨੇ, ਕਹਿੰਦੇ ਸਖਿਅਤ ਸੋ ਹੀਓ ਜਿਤ ਹੀਅ ਬਸੈ ਗੁਰ ਅਮਰਦਾਸ ਨਿਜ ਜਗਤ ਪਿਤ। ਉਹੀ ਹਿਰਦਾ ਸੁਖਾਰਤਾ ਸਫਲਾ ਹੈ ਜਿਸ ਹਿਰਦੇ ਵਿੱਚ ਜਗਤ ਦਾ ਪਿਤਾ ਪਿਆਰਾ ਗੁਰੂ ਅਮਰਦਾਸ ਜੀ ਵਸਦਾ ਹੈ। ਅਖੀਰ ਦੇ ਵਿੱਚ ਇਸ ਸਵਈਏ ਵਿੱਚ ਫਰਮਾਨ ਕਰਦੇ ਨੇ, ਦਸਵੇਂ ਸਵਈਏ ਦੇ ਵਿੱਚ, ਸਖਿਅਤ ਸੋ ਸਿਰ ਜਾਲਪ ਭਣੈ ਜੋ ਸਿਰ ਨਿਵੈ ਗੁਰ ਅਮਰ ਨਿਤ।
ਕਹਿੰਦੇ ਜਾਲਪ ਭਣੈ, ਅਖੀਰ ਵਿੱਚ ਜਾਲਪ ਭੱਟ ਫਰਮਾਨ ਕਰਦੇ ਨੇ, ਸਖੀਅਤ ਸੋ ਸਿਰ, ਕਹਿੰਦੇ ਉਹ ਸਿਰ ਸਫਲਾ ਆ। ਜਾਲਪ ਭੱਟ ਜੀ ਫਰਮਾਨ ਕਰਦੇ ਨੇ, ਕਹਿੰਦੇ ਉਹ ਸਿਰ ਸਫਲਾ ਆ ਜੋ ਸਿਰ ਨਿਵੈ ਗੁਰ ਅਮਰ ਨਿਤ, ਜਿਹੜਾ ਸਿਰ ਗੁਰੂ ਅਮਰਦਾਸ ਜੀ ਦੇ ਅੱਗੇ ਨਿਉਂਦਾ ਆ। ਆਖੋ ਸਤਨਾਮ। ਕਹਿੰਦੇ ਜਿਹੜਾ ਸਿਰ ਜਿਹੜਾ ਨਾ ਸਦਾ ਹੀ, ਨਿਤ ਤੋਂ ਭਾਵ ਸਦਾ ਹੀ, ਜਿਹੜਾ ਗੁਰੂ ਚਰਨਾਂ ਦੇ ਵਿੱਚ ਸਿਰ ਜਾ ਕੇ ਝੁਕਦਾ ਆ, ਨਿਉਂਦਾ ਆ, ਭੱਟ ਸਾਹਿਬਾਨ ਜੀ ਕਹਿੰਦੇ ਉਹ ਤੇਰਾ ਸਿਰ ਜਿਹੜਾ ਉਹ ਸਫਲਾ ਆ, ਉਹ ਤੇਰਾ ਸਿਰ ਸਫਲਾ ਆ। ਸਾਰਾ ਕੁਝ ਦੱਸ ਦਿੱਤਾ ਸਵਈਏ ਦੇ ਵਿੱਚ, ਸਵਈਏ ਦੇ ਵਿੱਚ ਸਾਰਾ ਕੁਝ ਹੀ ਦੱਸਣਾ ਕੀਤਾ ਵੀ ਤੇਰਾ ਸਰੀਰ ਕਿਵੇਂ ਸਫਲਾ ਹੋਵੇ ਤੇ ਮਨ ਕਿਵੇਂ ਸਫਲਾ ਹੋਵੇ। ਸਵਈਏ ਦੇ ਵਿੱਚ ਫਰਮਾਨ ਕਰ ਦਿੱਤਾ। ਕਹਿੰਦੇ ਚਰਨ ਵੀ ਉਹੀ ਸਫਲੇ ਨੇ ਜੋ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੇ ਮਾਰਗ ਤੇ ਰਸਤੇ ਤੇ ਚੱਲਦੇ ਨੇ। ਹੱਥ ਵੀ ਕਹਿੰਦੇ ਉਹੀ ਸਫਲੇ ਨੇ ਜਿਸ ਹੱਥਾਂ ਦੇ ਨਾਲ ਗੁਰੂ ਪਾਤਸ਼ਾਹ ਦੇ ਚਰਨਾਂ ਨੂੰ ਪਰਸੀਦਾ, ਜਿਹੜੇ ਚਰਨਾਂ ਨੂੰ ਲੱਗਦੇ ਨੇ। ਜੀਭ ਕਹਿੰਦੇ ਉਹ ਸਫਲੀ ਹੈ ਜੋ ਗੁਰੂ ਪਾਤਸ਼ਾਹ ਦੇ ਗੁਣ ਗਾਇਨ ਕਰਦੀ ਹੈ, ਸਲਾਹੁੰਦੀ ਹੈ। ਨੈਣ ਵੀ ਉਹੀ ਸਫਲੇ ਨੇ ਜਿਨ੍ਹਾਂ ਨੈਣਾਂ ਅੱਖਾਂ ਦੇ ਨਾਲ ਗੁਰੂ ਪਾਤਸ਼ਾਹ ਦੇ ਦਰਸ਼ਨ ਕਰੀਦੇ ਨੇ। ਸ਼ਰਵਣ ਕੰਨ ਵੀ ਉਹੀ ਸਫਲੇ ਨੇ ਜਿਨ੍ਹਾਂ ਕੰਨਾਂ ਦੇ ਨਾਲ ਗੁਰੂ ਸਾਹਿਬ ਜੀ ਦੀ ਸੋਭਾ ਸੁਣੀਦੀ ਹੈ। ਇਸੇ ਤਰ੍ਹਾਂ ਕਹਿੰਦੇ ਹਿਰਦਾ ਵੀ ਉਹੀ ਸੁੱਧ ਆ, ਉਹੀ ਸਫਲਾ ਆ ਜਿਸ ਹਿਰਦੇ ਦੇ ਵਿੱਚ ਗੁਰੂ ਪਾਤਸ਼ਾਹ ਮਹਾਰਾਜ ਜੀ ਵਸਦੇ ਨੇ। ਕਹਿੰਦੇ ਇਸੇ ਤਰ੍ਹਾਂ ਫਿਰ ਕਹਿੰਦੇ ਸਿਰ ਜਿਹੜਾ ਉਹੀ ਸਫਲਾ ਆ ਜੋ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੇ ਅੱਗੇ ਜਾ ਕਰਕੇ ਝੁਕਦਾ ਆ। ਖਿਆਲ ਕਰਿਓ, ਗੁਰੂ ਦੀ ਹਜ਼ੂਰੀ ਵਿੱਚ ਆਉਣ ਦੇ ਨਾਲ ਕਿੰਨਾ ਇਹ ਸਾਰਾ ਮਹਾਤਮ ਦੱਸ ਦਿੱਤਾ। ਆਪ ਜੀ ਗੁਰੂ ਦੀ ਹਜ਼ੂਰੀ ਵਿੱਚ ਆਉਂਦੇ ਹੋ ਨਾ, ਚਰਨ ਸਫਲੇ ਹੁੰਦੇ ਆ ਤੁਹਾਡੇ, ਪੈਰ ਚਰਨ ਸਫਲੇ ਹੁੰਦੇ ਆ। ਫਿਰ ਗੁਰੂ ਦੀ ਹਜ਼ੂਰੀ ਵਿੱਚ ਆ ਕਰਕੇ ਮੱਥਾ ਟੇਕਦੇ ਆ, ਦੋਨੋਂ ਹੱਥ ਤਲੀਆਂ ਲਾ ਕਰਕੇ ਹੱਥ ਸਫਲੇ ਹੁੰਦੇ ਆ। ਸੀਸ ਗੁਰੂ ਨੂੰ ਝੁਕਾਉਂਦੇ ਆ, ਇਹ ਸਿਰ ਸਫਲਾ ਹੁੰਦਾ ਆ। ਗੁਰੂ ਦਾ ਜਸ ਸਰਵਣ ਕਰਦੇ ਆ, ਕੰਨ ਸਫਲੇ ਹੁੰਦੇ ਨੇ। ਅੱਖਾਂ ਦੇ ਨਾਲ ਗੁਰੂ ਦੇ ਦਰਸ਼ਨ ਕਰਦੇ ਆ, ਇਹ ਅੱਖਾਂ ਸਫਲੀਆਂ ਹੁੰਦੀਆਂ ਨੇ। ਤੇ ਫਿਰ ਗੁਰੂ ਪਾਤਸ਼ਾਹ ਦੀ ਗੁਰਬਾਣੀ ਸੁਣਦੇ ਆ, ਉਪਦੇਸ਼ ਸੁਣਦੇ ਆ, ਕਥਾ ਸੁਣਦੇ ਆ, ਹਿਰਦਾ ਸਫਲਾ ਹੁੰਦਾ ਆ। ਇੱਥੇ ਫਿਰ ਗੁਰੂ ਦਾ ਵਾਸਾ ਹੁੰਦਾ ਹੈ। ਹਿਰਦਾ ਜਿਹੜਾ ਨਾ ਉਹ ਫਿਰ ਸਫਲਾ ਹੁੰਦਾ, ਹਿਰਦਾ ਸਫਲਾ ਹੋ ਜਾਂਦਾ ਹੈ।
ਫਿਰ ਇਸੇ ਤਰ੍ਹਾਂ ਜਾਲਪ ਭੱਟ ਜੀ ਅਗਲੇ ਸਵਈਏ ਦੇ ਵਿੱਚ ਉਚਾਰਨ ਕਰਦੇ ਨੇ, ਕਹਿੰਦੇ ਤੇ ਨਰ ਦੁੱਖ ਨਾ ਭੁੱਖ, ਤੇ ਨਰ ਨਿਰਧਨ ਨਾਹੁ ਕਹੀਐ। ਕਹਿੰਦੇ ਉਹਨਾਂ ਮਨੁੱਖਾਂ ਨੂੰ ਨਾ ਕੋਈ ਦੁੱਖ ਹੈ, ਨਾ ਕੋਈ ਭੁੱਖ ਹੈ, ਉਹ ਮਨੁੱਖ ਕੰਗਾਲ ਨਹੀਂ ਕਹੇ ਜਾ ਸਕਦੇ। ਨਿਰਧਨ ਨਾਹੁ ਕਹੀਐ, ਬਿਨਾਂ ਧਨ ਤੋਂ ਨਹੀਂ ਕਹੇ ਜਾ ਸਕਦੇ। ਉਹਨਾਂ ਮਨੁੱਖਾਂ ਨੂੰ ਤੇ ਨਰ ਦੁੱਖ, ਉਹਨਾਂ ਨੂੰ ਨਰ, ਉਹਨਾਂ ਨਰ ਕਹਿੰਦੇ ਮਨੁੱਖ, ਉਹਨਾਂ ਮਨੁੱਖਾਂ ਨਾ ਦੁੱਖ ਨਾ ਭੁੱਖ ਤੇ ਨਾ ਹੀ ਉਹ ਕੰਗਾਲ ਕਹੇ ਜਾ ਸਕਦੇ ਨੇ। ਕਹਿੰਦੇ ਤੇ ਨਰ ਸੋਕ ਨਹੁ ਹੁਆ, ਤੇ ਨਰ ਸੇ ਅੰਤ ਨ ਲਹੀਏ। ਕਹਿੰਦੇ ਉਹਨਾਂ ਮਨੁੱਖਾਂ ਨੂੰ ਕੋਈ ਸੋਗ, ਕੋਈ ਚਿੰਤਾ ਨਹੀਂ ਵਿਆਪਦੀ। ਉਹ ਮਨੁੱਖ ਅਜਿਹੇ ਹਨ ਕਿ ਉਹਨਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਫਿਰ ਅਖੀਰ ਚ ਦੱਸਣਗੇ ਵੀ ਕਿੰਨਾ ਦਾ। ਫਿਰ ਅੱਗੇ ਫਰਮਾਨ ਕਰਦੇ, ਤੇ ਨਰ ਸੇਵ ਨਉ ਕਰਹਿ, ਤੇ ਨਰ ਸੈ ਸਹਸ ਸੰਪੇ। ਕਹਿੰਦੇ ਉਹ ਮਨੁੱਖ ਕਿਸੇ ਦੀ ਮੁਥਾਜੀ ਨਹੀਂ ਕਰਦੇ। ਸੇਵ, ਇੱਥੇ ਸੇਵ ਦਾ ਅਰਥ ਹੈ ਮੁਥਾਜੀ। ਉਹ ਮਨੁੱਖ ਕਿਸੇ ਦੀ ਮੁਥਾਜੀ ਨਹੀਂ ਕਰਦੇ। ਉਹ ਮਨੁੱਖ ਸੈਂਕੜੇ ਹਜ਼ਾਰਾਂ ਪਦਾਰਥ ਹੋਰਨਾਂ ਮਨੁੱਖਾਂ ਨੂੰ ਦੇ ਦਿੰਦੇ ਨੇ। ਅੱਗੇ ਫਰਮਾਨ ਕਰਦੇ, ਤੇ ਨਰ ਦੁਲੀਚੈ ਬਹੇ, ਤੇ ਨਰ ਉਥਪ ਵਿਥਪੇ। ਕਹਿੰਦੇ ਉਹ ਨਰ ਗਲੀਚੇ ਤੇ ਬੈਠਦੇ ਨੇ। ਤੇ ਨਰ ਦੁਲੀਚੈ ਭਾਵ ਗਲੀਚੇ ਉੱਤੇ, ਭਾਵ ਕਿ ਰਾਜ ਮਾਣਦੇ ਨੇ। ਉਹ ਮਨੁੱਖ ਔਗਣਾਂ ਨੂੰ ਹਿਰਦੇ ਵਿੱਚੋਂ ਪੁੱਟ ਕਰਕੇ ਸੁਭ ਗੁਣਾਂ ਨੂੰ ਹਿਰਦੇ ਵਿੱਚ ਟਿਕਾਉਂਦੇ ਨੇ। ਹਿਰਦੇ ਵਿੱਚੋਂ ਔਗਣਾਂ ਨੂੰ ਪੁੱਟ ਕਰਕੇ, ਖਤਮ ਕਰਕੇ ਤੇ ਸੁਭ ਗੁਣਾਂ ਨੂੰ ਹਿਰਦੇ ਵਿੱਚ ਵਸਾਉਂਦੇ ਨੇ। ਸੁਖ ਲਹੇ ਤੇ ਨਰ ਸੰਸਾਰ ਮਹਿ, ਅਭੈ ਪਟ ਰਿਪ ਮਦ ਤੇ। ਉਹ ਮਨੁੱਖ ਕਹਿੰਦੇ ਸੰਸਾਰ ਵਿੱਚ ਸੁੱਖ ਮਾਣਦੇ ਹਨ, ਵੈਰੀਆਂ ਦੇ ਵਿੱਚ ਨਿਰਭੈਤਾ ਨਾਂ ਦਾ ਬਸਤਰ ਪਾਈ ਰੱਖਦੇ ਨੇ, ਭਾਵ ਕਿ ਨਿਰਭੈ ਰਹਿੰਦੇ ਨੇ, ਭੈ ਤੋਂ ਰਹਿਤ ਰਹਿੰਦੇ ਨੇ, ਉਹ ਨਹੀਂ ਡਰਦੇ। ਸੁਖ ਲਹੇ ਤੇ ਨਰ ਸੰਸਾਰ ਮਹਿ, ਸੰਸਾਰ ਦੇ ਵਿੱਚ ਉਹ ਨਰ, ਉਹ ਮਨੁੱਖ ਸੁੱਖ ਪ੍ਰਾਪਤ ਕਰਦੇ ਨੇ, ਸੁੱਖ ਲੈਂਦੇ ਨੇ, ਉਹ ਸੁੱਖ ਲੈਂਦੇ ਨੇ। ਖਿਆਲ ਕਰਿਓ, ਗੁਰੂ ਦੀ ਕਿਰਪਾ ਤੋਂ ਬਿਨਾਂ ਸੁੱਖ ਵੀ ਨਹੀਂ ਲਿਆ ਜਾ ਸਕਦਾ। ਕਈਆਂ ਦੇ ਕੋਲ ਬੜੇ ਪਦਾਰਥ ਹੁੰਦੇ ਨੇ, ਧਨ ਹੁੰਦਾ, ਸਾਰਾ ਕੁਝ ਹੁੰਦਾ ਆ, ਪਰ ਉਹਨਾਂ ਦੇ ਕਰਮਾਂ 'ਚ ਸੁੱਖ ਨਹੀਂ ਹੁੰਦਾ। ਅਸੀਂ ਕਈ ਵਾਰ ਕਹਿ ਦਿੰਦੇ ਨਾ ਕਿ ਫਲਾਣੇ ਦੇ ਕਰਮਾਂ 'ਚ ਹੀ ਸੁੱਖ ਨਹੀਂ ਹੈ। ਉਹ ਸਾਰੀ ਜ਼ਿੰਦਗੀ ਮਰੂ ਮਰੂ ਕਰਦਾ ਰਹਿੰਦਾ, ਆਹ ਨਹੀਂ ਬਣਿਆ, ਉਹ ਨਹੀਂ ਬਣਿਆ, ਇੱਥੋਂ ਦੁਖੀ ਹੋ ਗਿਆ ਮੈਂ, ਇੱਥੋਂ ਦੁਖੀ ਹੋ ਗਿਆ, ਸਾਰਾ ਕੁਝ ਮਿਲਿਆ ਵੀ।
ਮਿਲਿਆ ਕੀ ਨਹੀਂ? ਕਿਉਂਕਿ ਉਹਦੇ ਹਿਰਦੇ ਅੰਦਰ ਪਰਮੇਸ਼ਰ ਦਾ ਨਾਮ ਨਹੀਂ। ਜਿਹਦੇ ਹਿਰਦੇ ਦੇ ਅੰਦਰ ਪਰਮੇਸ਼ਰ ਦੇ ਨਾਮ ਦਾ ਵਾਸਾ ਹੋ ਗਿਆ, ਉਹਦੇ ਕੋਲ ਭਾਵੇਂ ਦੁਨਿਆਵੀ ਪਦਾਰਥ ਕੁਝ ਨਾ ਹੋਣ, ਉਹ ਕਹਿੰਦਾ ਮੈਂ ਚੜ੍ਹਦੀ ਕਲਾ 'ਚ ਹੀ ਹਾਂ, ਮੈਂ ਸੁਖੀ ਹਾਂ, ਮੇਰੇ ਜਿੰਨਾ ਸੁੱਖ ਕਿਸੇ ਕੋਲ ਵੀ ਨਹੀਂ ਹੈ, ਬਿਲਕੁਲ ਸੁਖੀ ਹਾਂ। ਪਰ ਜਿਨ੍ਹਾਂ ਨੇ ਨਾਮ ਨਹੀਂ ਜਪਿਆ ਨਾ, ਜਿਹੜੇ ਅੰਮ੍ਰਿਤ ਵੇਲਾ ਨਹੀਂ ਸੰਭਾਲਦੇ, ਕੋਈ ਸੰਗਤ ਨਹੀਂ ਕਰਨੀ, ਜਿੰਨੇ ਮਰਜ਼ੀ ਦੁਨਿਆਵੀ ਪਦਾਰਥ ਹੋਣ, ਉਹ ਕਲਪਦੇ ਰਹਿੰਦੇ ਨੇ ਤੇ ਕਲਪਦਿਆਂ ਜ਼ਿੰਦਗੀ ਬਤੀਤ ਕਰ ਲੈਂਦੇ ਨੇ, ਉਹ ਕਲਪਦੇ ਰਹਿੰਦੇ ਨੇ। ਇਸੇ ਤਰ੍ਹਾਂ ਭੱਟ ਸਾਹਿਬਾਨ ਜੀ ਫਰਮਾਨ ਕਰਦੇ ਨੇ, ਸੁਖ ਲਹੇ ਤੇ ਨਰ ਸੰਸਾਰ ਮਹਿ ਅਭੈ ਪੜ ਰਿਪ ਮਦ ਤੇ। ਕਹਿੰਦੇ ਉਹ ਸੁੱਖ ਮਾਣਦੇ ਨੇ ਸੰਸਾਰ ਦੇ ਵਿੱਚ ਤੇ ਵੈਰੀਆਂ ਦੇ ਵਿੱਚ ਨਿਰਭੈਤਾ ਦਾ ਬਸਤਰ ਪਾਈ ਰੱਖਦੇ ਹਨ, ਨਿਰਭੈ ਰਹਿੰਦੇ ਨੇ ਸਦਾ ਹੀ ਉਹ। ਅਖੀਰ ਚ ਫਰਮਾਨ ਕਰਦੇ ਨੇ, ਸਖੀਅਤ ਤੇ ਨਰ ਜਾਲਪ ਭਣੈ ਗੁਰ ਅਮਰਦਾਸ ਸੋ ਪ੍ਰਸੰਨ ਜਿਹ। ਕਹਿੰਦੇ ਗੁਰੂ ਅਮਰਦਾਸ ਜੀ ਪ੍ਰਸੰਨ ਹਨ, ਉਹ ਮਨੁੱਖ ਸਫਲ ਹਨ, ਭਾਵ ਉਹਨਾਂ ਦਾ ਜਨਮ ਸਫਲਾ ਹੈ। ਸਾਰਾ ਕੁਝ ਦੱਸ ਕੇ ਅਖੀਰ ਵਿੱਚ ਫਿਰ ਫਰਮਾਨ ਕਰ ਦਿੱਤਾ, ਦੱਸ ਦਿੱਤਾ। ਕਹਿੰਦੇ ਕਿਹੜੇ ਨੇ ਸੁਖੀ, ਕਿਹੜੇ ਨੇ ਤੇ ਕਿਹਨਾਂ ਨੂੰ ਨਾ ਕੋਈ ਦੁੱਖ ਨਾ ਕੋਈ ਭੁੱਖ, ਕਿਹਨਾਂ ਨੂੰ ਨਹੀਂ ਵਿਆਪਦੀ? ਕਹਿੰਦੇ ਉਹਨਾਂ ਨੂੰ, ਕਹਿੰਦੇ ਉਹਨਾਂ ਨੂੰ ਨਹੀਂ ਵਿਆਪਦੀ ਕੋਈ ਦੁੱਖ ਭੁੱਖ। ਕਹਿੰਦੇ ਉਹ ਜਿਹੜੇ ਮਨੁੱਖ, ਜਿਨ੍ਹਾਂ ਮਨੁੱਖਾਂ ਉੱਤੇ ਗੁਰੂ ਅਮਰਦਾਸ ਜੀ ਪ੍ਰਸੰਨ ਹਨ, ਉਹ ਮਨੁੱਖ ਸਫਲ ਹਨ, ਭਾਵ ਉਹਨਾਂ ਦਾ ਜਨਮ ਸਫਲਾ ਹੈ, ਉਹਨਾਂ ਦਾ ਜਨਮ ਸਫਲਾ ਆ ਉਹਨਾਂ ਦਾ। ਜਿਹੜੇ ਮਨੁੱਖ ਜਿਹੜੇ ਨਾ, ਜਿਨ੍ਹਾਂ ਦੇ ਉੱਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੀ ਕਿਰਪਾ ਹੈ, ਸਖੀਅਤ ਤੇ ਨਰ ਜਾਲਪ ਭਣੈ ਗੁਰ ਅਮਰਦਾਸ ਸੋ ਪ੍ਰਸੰਨ ਜਿਹ। ਜਿਨ੍ਹਾਂ ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਪ੍ਰਸੰਨ ਨੇ, ਉਹਨਾਂ ਦੇ ਨਾਲ ਕੋਲ ਉਹਨਾਂ ਦੇ ਨਾ ਤੇ ਉਹਨਾਂ ਨੂੰ ਦੁੱਖ ਹੈ ਤੇ ਨਾ ਹੀ ਭੁੱਖ, ਉਹਨਾਂ ਨੂੰ ਕੁਝ ਨਹੀਂ ਵਿਆਪਦਾ। ਉਹ ਸੁਖੀ ਨੇ, ਉਹ ਨਰ ਉਹ ਮਨੁੱਖ ਸੁਖੀ ਨੇ ਜਿਨ੍ਹਾਂ ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਪ੍ਰਸੰਨ ਹਨ। ਪਰ ਅਗਲੇ ਸਵਈਏ ਦੇ ਵਿੱਚ ਫਰਮਾਨ ਕਰਦੇ ਨੇ, ਅਗਲੇ ਸਵਈਏ ਦੇ ਵਿੱਚ ਫਿਰ ਫਰਮਾਨ ਕਰਦੇ ਨੇ ਜਾਲਪ ਭੱਟ ਜੀ ਫਰਮਾਨ ਕਰਦੇ ਕਿ ਨੇ ਤੈ ਪੜਿਓ ਇੱਕ ਮਨ ਧਰਿਓ ਇੱਕ ਕਰ ਇੱਕ ਪਛਾਣਿਓ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੀ ਸ਼ਖਸੀਅਤ ਬਿਆਨ ਕਰਦਿਆਂ ਹੋਇਆਂ ਭੱਟ ਸਾਹਿਬਾਨ ਜੀ ਫਰਮਾਨ ਕਰ ਰਹੇ ਨੇ।
ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਸ਼ਖਸੀਅਤ ਬਿਆਨ ਕਰਦੇ ਨੇ। ਕਹਿੰਦੇ ਤੈਂ ਪੜਿਓ ਇੱਕ ਮਨ ਧਰਿਓ, ਇੱਕ ਕਰ ਇੱਕ ਪਛਾਣਿਓ। ਹੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ, ਤੁਸੀਂ ਇੱਕ ਅਕਾਲ ਪੁਰਖ ਨੂੰ ਹੀ ਪੜ੍ਹਿਆ ਹੈ ਤੇ ਤੁਸੀਂ ਆਪਣੇ ਮਨ ਵਿੱਚ ਇੱਕ ਨੂੰ ਹੀ ਸਿਮਰਿਆ ਹੈ ਅਤੇ ਇਹੀ ਨਿਸ਼ਚਾ ਕੀਤਾ ਹੈ ਕਿ ਅਕਾਲ ਪੁਰਖ ਆਪ ਹੀ ਆਪ ਹੈ, ਭਾਵ ਕੋਈ ਦੂਜਾ ਉਸ ਜਿਹਾ ਕੋਈ ਨਹੀਂ ਹੈ। ਹੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ, ਤੁਸੀਂ ਇੱਕ ਅਕਾਲ ਪੁਰਖ ਨੂੰ ਪੜ੍ਹਿਆ ਹੈ ਤੇ ਉਸ ਅਕਾਲ ਪੁਰਖ ਨੂੰ ਹੀ ਸਿਮਰਿਆ ਹੈ ਤੇ ਇਹੀ ਨਿਸ਼ਚਾ ਕੀਤਾ ਹੈ ਕਿ ਉਸ ਜਿਹਾ ਕੋਈ ਦੂਜਾ ਨਹੀਂ ਹੈ। ਅਕਾਲ ਪੁਰਖ ਵਾਹਿਗੁਰੂ ਜੀ ਕੇਵਲ ਇੱਕ ਹੀ ਹੈ। ਅਕਾਲ ਪੁਰਖ ਉਹ ਜਿਹਾ ਕੋਈ ਦੂਜਾ ਨਹੀਂ ਹੈ। ਅਕਾਲ ਪੁਰਖ ਵਾਹਿਗੁਰੂ ਜੀ ਇੱਕ ਹੀ ਹੈ। ਨੈਣ ਬੈਣ ਮੋਹਿ ਇੱਕ, ਇੱਕ ਦੋਇ ਠਾਏ ਨਾ ਜਾਣਿਓ। ਕਹਿੰਦੇ ਤੇਰੀ ਦ੍ਰਿਸ਼ਟੀ ਦੇ ਵਿੱਚ ਨੈਣ ਬੈਣ, ਨੈਣ ਕਹਿੰਦੇ ਅੱਖ ਦੇ ਵਿੱਚ, ਬੈਣ ਕਹਿੰਦੇ ਬਚਨਾਂ ਦੇ ਵਿੱਚ, ਤੇਰੀ ਦ੍ਰਿਸ਼ਟੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ, ਤੇਰੀ ਦ੍ਰਿਸ਼ਟੀ ਦੇ ਵਿੱਚ, ਤੇਰੇ ਬਚਨਾਂ ਦੇ ਵਿੱਚ, ਤੇਰੇ ਮੂੰਹ ਦੇ ਵਿੱਚ ਕੇਵਲ ਅਕਾਲ ਪੁਰਖ ਹੀ ਅਕਾਲ ਪੁਰਖ ਹੈ। ਤੂੰ ਦੂਜਾ ਭਾਵ ਇਸ ਖਿਆਲ ਨੂੰ ਅਕਾਲ ਪੁਰਖ ਤੋਂ ਬਿਨਾਂ ਹੋਰ ਕੋਈ ਦੂਜਾ ਨਹੀਂ ਸਿਮਰਿਆ। ਆਪਣੇ ਹਿਰਦੇ ਵਿੱਚ ਕਿਸੇ ਹੋਰ ਨੂੰ ਨਹੀਂ ਜਾਤਾ। ਅਕਾਲ ਪੁਰਖ ਵਾਹਿਗੁਰੂ ਜੀ ਤੇਰੇ ਦ੍ਰਿਸ਼ਟੀ ਦੇ ਵਿੱਚ, ਤੇਰੇ ਬਚਨਾਂ ਦੇ ਵਿੱਚ, ਤੇਰੇ ਮੂੰਹ ਦੇ ਵਿੱਚ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦਾ ਹੀ ਨਾਮ ਹੈ। ਤੂੰ ਦੂਜਾ ਪਨ ਨੂੰ ਭਾਵ ਕਿ ਇਸ ਖਿਆਲ ਨੂੰ ਕਿ ਅਕਾਲ ਪੁਰਖ ਤੋਂ ਬਿਨਾਂ ਕੋਈ ਹੋਰ ਦੂਜਾ ਵੀ ਹੈ, ਆਪਣੇ ਹਿਰਦੇ ਵਿੱਚ ਨਹੀਂ ਜਾਤਾ। ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਤੂੰ ਹੀ ਸਿਮਰਿਆ ਹੈ, ਉਹਨਾਂ ਨੂੰ ਹਿਰਦੇ ਵਿੱਚ ਵਸਾਇਆ ਆ। ਤੇਰੀ ਦ੍ਰਿਸ਼ਟੀ ਦੇ ਵਿੱਚ, ਤੇਰੇ ਬਚਨਾਂ ਦੇ ਵਿੱਚ ਇੱਕ ਹੀ ਅਕਾਲ ਪੁਰਖ ਵਾਹਿਗੁਰੂ ਜੀ ਹੈ। ਸੁਪਨ ਇੱਕ ਪ੍ਰਤੱਖ ਇੱਕ, ਇੱਕ ਸਮਹਿ ਲੀਣੋ। ਉਸ ਅਕਾਲ ਪੁਰਖ ਪ੍ਰਮਾਤਮਾ ਨੂੰ ਹੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ, ਸੁਪਨ ਇੱਕ, ਤੂੰ ਸੁਪਨੇ ਦੇ ਵਿੱਚ ਵੀ ਪ੍ਰਤੱਖ ਇੱਕ ਤੇ ਜਾਗਦਿਆਂ ਵੀ ਤੂੰ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਵਿੱਚ ਹੀ ਲੀਨ ਰਹਿੰਦਾ ਹੈ। ਸੁਪਨ ਇੱਕ ਪ੍ਰਤੱਖ ਇੱਕ, ਇੱਕ ਸਮੈ ਲੀਨੋ। ਸੁਪਨੇ ਦੇ ਵਿੱਚ ਵੀ ਜਾਗਦਿਆਂ ਵੀ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਹੀ ਮਹਿ ਲੀਨੋ, ਉਹਦੇ ਵਿੱਚ ਹੀ ਲੀਨ ਰਹਿੰਦਾ ਹੈ। ਹੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ, ਤੂੰ ਸੁਪਨਿਆਂ ਸੁਪਨੇ ਵਿੱਚ ਜਾਗਦਿਆਂ ਵੀ ਸਿਮਰਦਾ ਹੈ ਅਕਾਲ ਪੁਰਖ ਨੂੰ ਤੇ ਇੱਕ ਦੇ ਵਿੱਚ ਹੀ ਤੂੰ ਲੀਨ ਰਹਿੰਦਾ ਹੈ। ਤੀਸ ਇੱਕ ਅਰ ਪੰਜ ਸਿੱਧ ਪੈਂਤੀਸ ਨਾ ਖੀਣੋ।
ਕਹਿੰਦੇ ਜੋ ਅਕਾਲ ਪੁਰਖ ਤੀਹ ਤੀਹ ਕੇ ਤੀਸ ਕਹਿੰਦੇ ਨੇ ਤੀਹਾਂ ਤੀਹ ਦਿਨਾਂ ਦਾ, ਤੀਹਾਂ ਦਿਨਾਂ ਦਾ, ਦਿਨਾਂ ਭਾਵ ਮਹੀਨੇ ਦੇ ਵਿੱਚ, ਸਾਲ ਸਦੀਆਂ ਯੁੱਗਾਂ ਵਿੱਚ, ਸਦਾ ਹੀ ਹਰ ਸਮੇਂ ਵਿੱਚ ਇੱਕੋ ਹੀ ਹੈ ਅਕਾਲ ਪੁਰਖ ਵਾਹਿਗੁਰੂ ਜੀ। ਇਹ ਨਹੀਂ ਕਿ ਜਾਂ ਪਹਿਲਾਂ ਸੀ ਹੁਣ ਨਹੀਂ ਆ, ਹੁਣ ਆ ਜਾਂ ਅੱਗੇ ਨਹੀਂ ਆ। ਅਕਾਲ ਪੁਰਖ ਵਾਹਿਗੁਰੂ ਜੀ ਉਹ ਤੀਹ ਦਿਨਾਂ, ਮਹੀਨੇ, ਸਦੀਆਂ, ਯੁੱਗਾਂ ਦੇ ਵਿੱਚ ਇੱਕ ਹੀ ਹੈ। ਹਰ ਸਮੇਂ ਜਿਹੜਾ ਨਾ ਪਰਮੇਸ਼ਰ ਅਕਾਲ ਪੁਰਖ ਇੱਕੋ ਹੀ ਹੈ। ਜੋ ਅਕਾਲ ਪੁਰਖ ਪੰਜਾਂ ਤੱਤਾਂ ਦੇ ਸਮੂਹ ਵਿੱਚ ਭਾਵ ਸਾਰੇ ਜਗਤ ਵਿੱਚ ਪ੍ਰਗਟ ਹੈ। ਪੰਜਾਂ ਤੱਤਾਂ ਦੇ ਵਿੱਚ ਹਰੇਕ ਦੇ ਵਿੱਚ ਹੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਵਸਿਆ ਹੋਇਆ, ਹਰੇਕ ਦੇ ਵਿੱਚ ਹੀ ਪ੍ਰਗਟ ਹੈ। ਜੋ ਅਬਿਨਾਸੀ ਪ੍ਰਭੂ ਪੈਂਤੀ ਅੱਖਰਾਂ ਭਾਵ ਕਿ ਸਾਰੀ ਹੀ ਬਾਣੀ ਵਿੱਚ ਜੋ ਅੱਖਰਾਂ ਦੁਆਰਾ ਲਿਖਤ ਵਿੱਚ ਆਈ ਹੈ, ਮੌਜੂਦ ਹੈ। ਪੈਂਤੀ ਨਾ ਖੀਣੋ, ਪੈਂਤੀ ਅੱਖਰਾਂ ਦੇ ਵਿੱਚ, ਅੱਖਰ ਅੱਖਰ ਦੇ ਵਿੱਚ, ਜਰਰੇ ਜਰਰੇ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਜੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਇੱਕ ਇੱਕ ਅੱਖਰ ਜਿਹੜਾ ਨਾ, ਇੱਕ ਇੱਕ ਅੱਖਰ ਅਕਾਲ ਪੁਰਖ ਹੀ ਹੈ। ਇੱਕ ਇੱਕ ਅੱਖਰ ਰੱਬ ਦਾ ਹੈ, ਪਰਮੇਸ਼ਰ ਦਾ ਹੈ। ਇੱਕ ਇੱਕ ਅੱਖਰ ਦੇ ਵਿੱਚ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਸਮਾਇਆ ਹੋਇਆ ਹੈ। ਇੱਕੋ ਜੇ ਲਾਖ ਲਖੋ ਅਲਖ ਹੈ, ਇੱਕ ਇੱਕ ਕਰ ਵਰਨਿਓ। ਕਹਿੰਦੇ ਜਿਸ ਇੱਕ ਹਰੀ ਤੋਂ ਲੱਖਾਂ ਜੀਵ ਬਣੇ ਨੇ, ਜੋ ਇਹਨਾਂ ਲੱਖਾਂ ਜੀਆਂ ਦੀ ਸਮਝ ਤੋਂ ਪਰੇ ਹੈ, ਉਸ ਇੱਕ ਨੂੰ ਹੇ ਗੁਰੂ ਅਮਰਦਾਸ ਤੂੰ ਇੱਕ ਅਦੁੱਤੀ ਕਰਕੇ ਹੀ ਵਰਣਨ ਕੀਤਾ ਹੈ। ਇਹ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ, ਜਿਸ ਇੱਕ ਹਰੀ ਤੋਂ ਲੱਖਾਂ ਜੀਵ ਬਣੇ ਨੇ, ਇੱਕ ਪਰਮੇਸ਼ਰ ਤੋਂ, ਸਾਰੀ ਪਰਮੇਸ਼ਰ ਦੀ ਹੋਂਦੀ ਹੈ ਨਾ, ਸਾਰੇ ਜੀਵ ਜੰਤੂ ਸਾਰਾ ਕੁਝ ਪਰਮੇਸ਼ਰ ਦੀ ਹੋਂਦੀ ਹੈ। ਇਹ ਲੱਖਾਂ ਜੀਵ ਬਣੇ ਨੇ ਪਰਮੇਸ਼ਰ ਤੋਂ ਇੱਕ ਤੋਂ ਹੀ, ਜੋ ਇਹਨਾਂ ਲੱਖਾਂ ਜੀਆਂ ਦੀ ਸਮਝ ਤੋਂ ਪਰੇ ਹੈ, ਉਸ ਇੱਕ ਨੂੰ ਹੇ ਗੁਰੂ ਅਮਰਦਾਸ ਤੂੰ ਇੱਕ ਅਦੁੱਤੀ ਕਰਕੇ ਵਰਣਨ ਕੀਤਾ ਹੈ। ਅਖੀਰ ਚ ਫਰਮਾਨ ਕਰਦੇ ਨੇ, ਗੁਰੂ ਅਮਰਦਾਸ ਜਾਲਪ ਭਣੈ। ਜਾਲਪ ਭੱਟ ਆਖਦਾ ਹੈ, ਹੇ ਗੁਰੂ ਅਮਰਦਾਸ, ਤੂੰ ਇੱਕ ਲੋੜੇ ਇੱਕ ਮੰਨਿਓ, ਤੂੰ ਇੱਕ ਅਕਾਲ ਪੁਰਖ ਨੂੰ ਹੀ ਮੰਗਦਾ ਹੈ, ਇਹ ਤੇ ਇੱਕ ਨੂੰ ਹੀ ਮੰਗਦਾ ਹੈ। ਤੂੰ ਇੱਕ ਲੋੜੇ ਇੱਕ ਮੰਨਿਓ, ਇੱਕ ਨੂੰ ਹੀ ਤੂੰ ਲੋੜਦਾ ਹੈ, ਲੋਚਦਾ ਹੈ ਅਕਾਲ ਪੁਰਖ ਨੂੰ, ਤੇ ਇੱਕ ਨੂੰ ਹੀ ਮੰਨਦਾ ਹੈ। ਖਿਆਲ ਕਰਿਓ, ਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਇੱਕ ਅਕਾਲ ਪੁਰਖ ਨੂੰ ਹੀ ਸਿਮਰਿਆ ਹੈ, ਉਹਨੂੰ ਹੀ ਮੰਨਿਆ ਹੈ, ਉਹਦੀ ਹੋਂਦ ਮੰਨੀ ਹੈ, ਉਹਨੂੰ ਹਿਰਦੇ ਵਿੱਚ ਵਸਾਇਆ ਆ। ਤੇ ਗੁਰੂ ਕਿਆ ਸਿੱਖਾ, ਤੇਰਾ ਕਿਉਂ ਨਹੀਂ ਫਰਜ਼ ਬਣਦਾ, ਤੂੰ ਕਿਉਂ ਭਟਕਦਾ ਫਿਰਦਾ? ਗੁਰੂ ਤੋਂ ਸਿੱਖਿਆ ਲੈ ਵੀ ਮੇਰੇ ਗੁਰੂ ਨੇ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰਿਆ, ਉਹਨੂੰ ਧਿਆਇਆ, ਉਹਨੂੰ ਹਿਰਦੇ ਵਿੱਚ ਵਸਾਇਆ ਤੇ ਉਹਦਾ ਹੀ ਰੂਪ ਹੋ ਗਏ ਨੇ।
ਤੇ ਤੂੰ ਕਾਹਤੋਂ ਇੱਧਰ ਉੱਧਰ ਭਟਕਦਾ ਫਿਰਦਾ, ਤੂੰ ਦੂਜਿਆਂ ਤੇ ਕਾਹਤੋਂ ਜਾਣਾ ਜਦੋਂ ਦੂਜਾ ਹੈ ਹੀ ਕੋਈ ਨਹੀਂ। ਪਾਤਸ਼ਾਹ ਨੇ ਗੱਲ ਹੀ ਮੁਕਾ ਦਿੱਤੀ ਕਿ ਇੱਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਜੀ ਇੱਕ ਹੈ, ਉਹਦੇ ਜਿਹਾ ਕੋਈ ਦੂਸਰਾ ਨਹੀਂ ਹੈ। ਕੇਵਲ ਤਾਂ ਕੇਵਲ ਉਹ ਇੱਕ ਹੀ ਹੈ। ਲੱਖਾਂ ਪਤਾਲਾਂ ਆਕਾਸ਼ਾਂ ਖੰਡਾਂ ਬ੍ਰਹਮੰਡਾਂ ਦੇ ਵਿੱਚ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਇੱਕ ਹੀ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਨਹੀਂ ਵੀ ਇੱਥੇ ਆ ਤੇ ਦੂਜੀ ਜਗ੍ਹਾ ਤੇ ਨਹੀਂ, ਹਰੇਕ ਥਾਂ ਤੇ ਜਿੰਨੀ ਵੀ ਸਾਰੀ ਸ੍ਰਿਸ਼ਟੀ ਕਾਇਨਾਤ ਹੈ, ਸਾਰੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਣਾਈ ਹੋਈ ਹੈ ਤੇ ਸਾਰਿਆਂ ਦੇ ਵਿੱਚ ਉਹ ਪਰਮੇਸ਼ਰ ਇੱਕ ਹੀ ਰਮਿਆ ਹੋਇਆ ਹੈ। ਤੂੰ ਵੀ ਗੁਰੂ ਦੀ ਕਿਰਪਾ ਦੇ ਨਾਲ ਗੁਰੂ ਵਾਲਾ ਬਣ, ਗੁਰੂ ਨੂੰ ਸਿਮਰ ਤੇ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਸਮਾ, ਉਹਦੇ ਤੱਕ ਪਹੁੰਚ, ਉਹਦੀ ਪਹੁੰਚ ਕਰ, ਉਹਦੇ ਤੱਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ। ਸੋ ਭੱਟ ਸਾਹਿਬਾਨ ਜੀ ਫਰਮਾਨ ਕਰਦੇ ਨੇ, ਸਤਿਗੁਰੂ ਨਾਨਕ ਭਗਤ ਕਰੀ ਇੱਕ ਮਨ, ਤਨ ਮਨ ਧਨ ਗੋਬਿੰਦੀਓ, ਅੰਗਦ ਅਨੰਤ ਮੂਰਤ ਨਿਜ ਧਾਰੀ, ਅਗਮ ਗਿਆਨ ਰਸ ਰਸਿਓ ਹੀਓ, ਗੁਰ ਅਮਰਦਾਸ ਕਰਤਾਰ ਕੀਓ ਵਸ, ਵਾਹੋ ਵਾਹੋ ਕਰ ਧਿਆਇਓ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਧਿਆਇਆ ਨਾ, ਗੁਰੂ ਪਾਤਸ਼ਾਹ ਨੇ ਵੀ ਅਕਾਲ ਪੁਰਖ ਨੂੰ ਧਿਆਇਆ, ਵਾਹਿਗੁਰੂ ਵਾਹਿਗੁਰੂ ਕਰਕੇ ਧਿਆਉਣਾ ਕੀਤਾ। ਗੁਰ ਅਮਰਦਾਸ ਕਰਤਾਰ ਕੀਓ ਵਸ, ਕਰਤਾਰ ਅਕਾਲ ਪੁਰਖ ਵਾਹਿਗੁਰੂ ਨੂੰ ਵਸ ਕੀਤਾ। ਵਾਹੋ ਵਾਹੋ ਕਰ ਧਿਆਇਓ, ਕਿੱਦਾਂ ਵਸ ਹੁੰਦਾ ਉਹ ਧਿਆ ਕਰਕੇ, ਵਾਹੋ ਵਾਹੋ ਕਰ ਧਿਆਇਓ। ਗੁਰੂ ਅਮਰਦਾਸ ਕਰਤਾਰ ਕੀਓ ਵਸ, ਵਾਹੋ ਵਾਹੋ ਕਰ ਧਿਆਇਓ। ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮਹਿ, ਤੈ ਹਰ ਪਰਮ ਪਦ ਪਾਇਓ। ਖਿਆਲ ਕਰਿਓ, ਗੁਰੂ ਪਾਤਸ਼ਾਹ ਨੇ ਕੋਈ ਓਹਲਾ ਨਹੀਂ ਰੱਖਿਆ, ਕੋਈ ਦੂਜ ਨਹੀਂ ਕੀਤੀ। ਆਪ ਵੀ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਧਿਆਇਆ ਤੇ ਆਪ ਸੰਗਤਾਂ ਨੂੰ ਵੀ, ਸਾਰੇ ਸਿੱਖਾਂ ਨੂੰ ਵੀ ਉਸ ਅਕਾਲ ਪੁਰਖ ਉਹੀ ਮੰਤਰ ਤੁਹਾਨੂੰ ਦੇਣਾ ਕੀਤਾ। ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਮੂਲ ਮੰਤਰ ਗੁਰ ਮੰਤਰ ਨੂੰ ਧਿਆਉਣਾ ਕੀਤਾ। ਸਿੱਖਾਂ ਨੂੰ ਵੀ ਉਹੀ ਮੂਲ ਮੰਤਰ ਤੇ ਗੁਰ ਮੰਤਰ ਬਖਸ਼ ਕੀਤਾ ਕਿ ਇਹਨਾਂ ਨੂੰ ਧਿਆਉਣਾ ਕਰੋ। ਇਸ ਨੂੰ ਧਿਆ ਕਰਕੇ ਹੀ ਲੋਕ ਸੁਖੀਏ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ ਕਰਨ ਜੀ। ਸੋ ਆਓ ਸਾਰੀ ਸੰਗਤ ਝੁਕਾਓ ਸੀਸ ਸਤਿਗੁਰੂ ਜੀਆਂ ਦੇ ਚਰਨਾਂ ਕਮਲਾਂ ਦੇ ਵਿੱਚ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।